ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਵੀਹ ਕੁੰਡੇ ਪਾਏ ਹੈ ਜੀ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਆਪਾਂ ਜਿਵੇਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਆ, ਉਵੇਂ ਬਣਾ ਪਾ ਸਕਦੇ ਹਾਂ ਤੇ ਡਿਜ਼ਾਈਨ ਬਣਾ ਸਕਦੇ ਹਾਂ ਇਹ ਵਾਲਾ। ਬੱਚਿਆਂ ਦਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਆਪਾਂ ਵੱਡਾ ਸਵੈਟਰ ਵੀ ਬਣਾ ਸਕਦੇ ਹਾਂ ਲਾਈਟ ਰੰਗ ਪਾ ਕੇ। ਤੇ ਚਲੋ ਜੀ, ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ ਇੱਕ ਸ਼ੇਅਰ ਵੀ ਕਰ ਦਿਆ ਕਰੋ, ਇੱਕ ਪੂਰੀ ਵੀਡੀਓ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਵੀਡੀਓ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ ਤੇ ਲਾਈਕ ਕਰਨ ਵਾਸਤੇ ਵੀ। ਮੈਂ ਅੱਡੋ ਅੱਡ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗੀ ਜੀ ਕਿ ਮੇਰੇ ਚੈਨਲ ਨੂੰ ਜ਼ਰੂਰ ਜ਼ਰੂਰ ਪ੍ਰਮੋਟ ਕਰੋ ਜੀ ਸੱਚੇ ਦਿਲੋਂ। ਤੇ ਮੈਂ ਵੀ ਆਪਦਾ ਬਹੁਤ ਬਹੁਤ ਧੰਨਵਾਦ ਕਰੂੰਗੀ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ। ਤੇ ਆਪਾਂ ਆਹ ਦੋ ਸਲਾਈਆਂ, ਇੱਕ ਜਾਣੀ ਦੀ ਇੱਕ ਸਿਲਾਈ ਪਹਿਲਾਂ ਮੈਂ ਇੱਧਰ ਨੂੰ ਕੱਢੀ, ਆਹ ਕੁੰਡੇ ਪਾ ਕੇ, ਫਿਰ ਇੱਧਰ, ਫਿਰ ਆਹ ਵਾਲੀ ਤਿੰਨ ਸਲਾਈਆਂ ਬਣਾ ਲਈਆਂ ਉੱਪਰ। ਤੇ ਆਪਾਂ ਦੂਜਾ ਰੰਗ ਅਟੈਚ ਕਰ ਲਿਆ। ਹੁਣ ਇਹਦੇ ਨਾਲ ਮੈਂ ਰੈੱਡ ਕਲਰ ਪਾ ਰਹੀ ਹਾਂ, ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਵੀ ਤੁਹਾਡੇ ਕੋਲੇ ਹੈਗੇ ਰੰਗ। ਤੇ ਇਹਦੇ 'ਚ ਆਪਾਂ ਆਹ ਵਾਲਾ ਕੁੰਡਾ ਉਤਾਰਾਂਗੇ ਜੇ ਆਪਾਂ ਬਣਾ ਲੈਂਦੇ ਹਾਂ ਰੈੱਡ ਨਾਲ ਇਹਨੂੰ ਪਹਿਲਾਂ, ਕਿਉਂਕਿ ਆਪਾਂ ਅਗਲਾ ਕੁੰਡਾ ਤਾਰਨਾ। ਆਹ ਵਾਲਾ ਕੁੰਡਾ ਤਾਰ ਕੇ ਆਪਾਂ ਦੋ ਕੁੰਡੇ ਬਣਾਵਾਂਗੇ, ਫਿਰ ਇੱਕ ਕੁੰਡਾ ਤਾਰ ਕੇ ਦੋ ਕੁੰਡੇ ਆਪਾਂ ਫਿਰ ਬਣਾਵਾਂਗੇ। ਚਿੱਟੇ ਦਾ ਆਪਾਂ ਇੱਕ ਕੁੰਡਾ ਤਾਰੀ ਜਾਣਾ ਤੇ ਰੈੱਡ ਦੇ ਦੋ ਬਣਾ ਲੈਣੇ ਆ। ਲਾਸਟ ਤੇ ਆਪਣੇ ਕੋਲੇ ਦੋ ਕੁੰਡੇ ਬਣਾਵਾਂਗੇ ਤੇ ਆਹ ਕੁੰਡਾ ਵੀ ਆਪਾਂ ਬਣਾ ਲਵਾਂਗੇ। ਇੱਥੇ ਆਪਣੇ ਕੋਲੇ ਇੱਕ ਕੁੰਡਾ ਹੋਰ ਹੁੰਦਾ ਤੇ ਇੱਕ ਕੁੰਡਾ ਆਪਾਂ ਤਾਰ ਲੈਣਾ ਸੀ, ਅਗਲਾ ਰੈੱਡ ਬਣਾ ਲੈਣਾ ਸੀ। ਤੇ ਚਲ ਕੋਈ ਨਹੀਂ ਜੀ, ਹੁਣ ਆਪਾਂ ਆਹ ਧਾਗਾ ਪਿੱਛੇ ਕੀਤਾ ਤੇ ਆਹ ਜਿਹੜੇ ਆਪਾਂ ਕੁੰਡੇ ਬਣਾਏ ਆ ਲਾਲ ਰੰਗ ਵਾਲੇ, ਇਹਨਾਂ ਨੂੰ ਆਪਾਂ ਉਲਟੇ ਇਧਰੋਂ ਸਿੱਧੇ ਬਣਾਉਣਾ ਬਣਾਉਣਾ ਉਲਟੇ ਪਾਸੇ, ਸਿੱਧੇ ਪਾਸੇ ਆਪਣੇ ਉਲਟੇ ਕੁੰਡੇ ਆਉਣਗੇ ਜੀ।
ਚਿੱਟਾ ਕੁੰਡਾ ਆਪਾਂ ਤਾਰ ਲੈਣਾ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਇਸ ਤਰ੍ਹਾਂ ਕਰਕੇ ਆਪਾਂ ਇਹ ਕੁੰਡੇ ਬਣਾ ਲੈਣੇ ਆ, ਦੋ ਰੈੱਡ ਦੇ ਬਣਾ ਲੈਣੇ ਆ, ਇੱਕ ਤਾਰ ਕੇ ਆਉਂਦੀ ਸਿਲਾਈ ਉਲਟੀ ਸਿਲਾਈ ਆਪਾਂ ਇਹਨਾਂ ਨੂੰ ਇੱਧਰੋਂ ਆਪਣੇ ਉਲਟੇ ਬਣਨਗੇ ਇਹ। ਚਲੋ ਜੀ, ਆਪਾਂ ਅੱਗੇ ਬਣਾਉਂਦੇ ਹਾਂ। ਬਸ ਇਹ ਦੋ ਹੀ ਸਿਲਾਈਆਂ ਪੈਣੀਆਂ ਇਸ ਰੰਗ ਦੀਆਂ। ਹੁਣ ਆਪਾਂ ਚਿੱਟਾ ਰੰਗ ਪਾਉਣਾ, ਫਿਰ ਆਪਾਂ ਇਹ ਸਾਰੇ ਕੁੰਡੇ ਇਸ ਨਾਲ ਬਣਾ ਲਾਂਗੇ ਸਿੱਧੇ। ਪੂਰੀ ਸਿਲਾਈ ਆਪਾਂ ਇੱਕ ਰੰਗ ਦੀ ਬਣਾ ਲਈਏ। ਹੁਣ ਉਲਟੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਦੋ ਸਿਲਾਈਆਂ ਬਣਾ ਲਈਆਂ ਚਿੱਟੇ ਰੰਗ ਦੀਆਂ। ਹੁਣ ਆਪਾਂ ਆਹ ਸਾਰੀ ਸਿਲਾਈ ਇਸ ਰੰਗ ਨਾਲ ਬਣਾਵਾਂਗੇ। ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ ਜੀ। ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਆਪਾਂ ਕੁੰਡਾ ਤਾਰਾਂਗੇ, ਆਪਾਂ ਧਾਗਾ ਪਿੱਛੇ ਕਰਾਂਗੇ, ਇੱਧਰੋਂ ਆਪਾਂ ਇਹਨੂੰ ਸਿੱਧੀ ਬਣਾ ਲਾਂਗੇ।
ਇੱਧਰ ਆਪਾਂ ਸਿੱਧੀ ਬਣਾ ਲਈ। ਇੱਧਰੋਂ ਆਪਾਂ ਹੁਣ ਇਹਨੂੰ ਸਿੱਧੇ ਪਾਸੇ ਫਿਰ ਇਹਨੂੰ ਆਪਾਂ ਉਲਟੀ ਬਣਾਵਾਂਗੇ। ਇੱਧਰੋਂ ਆਪਾਂ ਇਹਨੂੰ ਇਸ ਤਰ੍ਹਾਂ ਉਲਟੀ ਬਣਾ ਲਾਂਗੇ। ਇਹ ਆਪਣੀ ਚੌਥੀ ਸਿਲਾਈ ਹੈ ਜੀ ਲਾਲ ਰੰਗ ਦੀ। ਹੁਣ ਆਪਾਂ ਆਪਣਾ ਚਿੱਟਾ ਰੰਗ ਫਿਰ ਤੋਂ ਪਾਵਾਂਗੇ। ਆਹ ਲਓ ਜੀ, ਆਪਾਂ ਇੰਨਾ ਸਾਰਾ ਬਣਾ ਲਿਆ ਹੈ। ਪਹਿਲਾਂ ਨੀਚੇ ਆਪਾਂ ਲਾਲ ਰੰਗ ਪਾਇਆ, ਉੱਪਰ ਸਰਦਈ, ਫਿਰ ਉੱਪਰ ਆਹ ਸੰਤਰੀ ਪਾਇਆ। ਇਹ ਦੇਖੋ ਇਹ ਕਿੰਨਾ ਸੋਹਣਾ ਲੱਗਦਾ। ਅਤੇ ਐਵੇਂ ਜੇ ਆਪਣੇ ਕੋਲੇ ਬਚੇ ਖੁਚੇ ਹੋਰ ਰੰਗ ਪਏ ਆ ਤਾਂ ਆਪਾਂ ਇਸ ਤਰ੍ਹਾਂ ਕਰਕੇ ਇਹ ਡਿਜ਼ਾਈਨ ਪਾ ਕੇ ਬੱਚੇ ਦਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਦੇਖੋ ਇਹ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਅਤੇ ਮੇਰੀ ਵੀਡੀਓ ਪੂਰੀ ਦੇਖਿਓ। ਅਤੇ ਦੇਖੋ ਇਹ ਡਿਜ਼ਾਈਨ ਕਿੰਨਾ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗਦਾ। ਬੱਚਿਆਂ 'ਤੇ ਤਾਂ ਇਹੋ ਜਿਹੇ ਗੂੜ੍ਹੇ ਗੂੜ੍ਹੇ ਰੰਗ ਸੋਹਣੇ ਲੱਗਦੇ ਆ ਜੀ। ਚਲੋ ਜੀ, ਬਣਾਇਓ ਅਤੇ ਨਾਲੇ ਮੇਰੀ ਵੀਡੀਓ ਪੂਰੀ ਦੇਖਿਓ ਅਤੇ ਕਮੈਂਟ ਵੀ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਵੀ ਕਰ ਦਿਓ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।